ਸੋਨਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅਸੀਂ ਖੜੇ ਹਾਂ ਜੀਰਾ ਨਗਰ ਕੌਂਸਲ, ਜਿੱਥੇ ਅੱਜ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਵਿਕਾਸ ਦੇ ਕੰਮਾਂ ਲਈ ਨਵੀਂਕਰਨ ਦਾ ਉਦਘਾਟਨ ਕੀਤਾ ਜਾ ਰਿਹਾ ਤੇ ਨਾਲ ਹੀ ਜਿਹੜੇ ਲੋਕਾਂ ਨੂੰ, ਸ਼ਹਿਰ ਨਿਵਾਸੀਆਂ ਨੂੰ ਜਿਹੜੇ ਬੱਤਿਆਂ ਦੇ, ਟਾਇਲਾਂ ਦੇ ਆ ਸਰਟੀਫਿਕੇਟ ਆ, ਜਿਹੜੇ ਪੈਸੇ ਦਿੱਤੇ ਆਉਣਗੇ ਉਹਨਾਂ ਦੇ ਖਾਤਿਆਂ ਦੇ ਵਿੱਚ, ਉਹ ਦਿੱਤੇ ਜਾ ਰਹੇ ਆ। ਗੱਲਬਾਤ ਕਰਾਂਗੇ ਅ, ਵਿਧਾਇਕ ਨਰੇਸ਼ ਕਟਾਰੀਆ ਦੇ ਨਾਲ।
ਸਟੇਜਾਂ ਤੇ ਕਹਿੰਦੇ ਹੁੰਦੇ ਸੀਗਾ, ਤੁਸੀਂ ਸ਼ਾਇਦ ਸੁਣਿਆ ਵੀ ਹੋਊਗਾ, ਜਦੋਂ ਇਲੈਕਸ਼ਨ ਸੀਗਾ ਮੈਂ ਸਟੇਜਾਂ ਤੇ ਆਮ ਹੀ ਕਹਿੰਦਾ ਹੁੰਦਾ ਸੀ, ਜੇ ਜੀਰੇ ਨੂੰ ਮੈਂ ਸਾਰੇ ਪੰਜਾਬ ਚੋਂ ਇੱਕ ਨੰਬਰ ਤੇ ਨਾ ਬਣਾਇਆ ਤੇ ਮੈਂ ਵੋਟਾਂ ਮੰਗਣ ਨਹੀਂ ਆਊਂਗਾ। ਅੱਜ ਉਹ ਟਾਈਮ ਆ ਗਿਆ ਵਾ ਭਾਈ ਜੀ। ਪਹਿਲਾਂ ਵੀ ਕਰੋੜਾਂ ਰੁਪਈਆਂ ਦੇ ਕੰਮ ਕਰਾ ਚੁੱਕੇ ਹਾਂ, ਕਈ ਕਰੋੜ ਰੁਪਈਏ ਲਿਆ ਚੁੱਕੇ ਹਾਂ, ਜਿਵੇਂ ਵਾਟਰ ਸਪਲਾਈ, ਦੂਜੇ ਤੀਜੇ। ਹੁਣ ਵੀ ਅੱਜ ਸੱਤ ਕਰੋੜ ਦੇ ਕੰਮ ਹੋ ਰਹੇ ਆ ਤੇ ਉਸ ਤੋਂ ਬਾਅਦ ਚਾਰ ਸੌ ਮਕਾਨ ਜਿਹੜਾ ਕਿ ਅਸੀਂ ਵੰਡਣ ਜਾ ਰਹੇ ਹਾਂ, ਜਿਨ੍ਹਾਂ ਦੇ ਸਰਟੀਫਿਕੇਟ ਅਸੀਂ ਲੈ ਕੇ ਆਏ ਆ, ਉਹ ਵੰਡਣੇ ਆ। ਚਾਰ ਸੌ ਮਕਾਨ ਥੋੜਾ ਨਹੀਂ ਹੁੰਦਾ ਤੇ ਮੇਰੇ ਖਿਆਲ ਪੰਜਾਬ 'ਚ ਕਿਸੇ ਨੂੰ ਨਹੀਂ ਇੰਨਾ ਮਿਲਿਆ ਹੋਊਗਾ ਤੇ ਬਹੁਤ ਵੱਡੀ ਗੱਲ ਆ। ਹੋਰ ਵੀ ਇਹ ਨਹੀਂ ਇਕੱਲਾ ਇਹੀ, ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਆ ਉਹ ਮੈਂ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਕੋਈ ਕੰਮ ਰਹਿਣ ਨਹੀਂ ਦਿੱਤਾ ਜਾਊਗਾ, ਸਾਰੇ ਕੰਮ ਨੇਪਰੇ ਚੜਾਵਾਂਗੇ। ਜਿਹੜੇ ਕਿ ਕੋਈ ਵੀ ਕਹਿਣ ਕੇ ਕਹਿ ਦੂਗਾ ਨਾ ਮੇਰੇ, ਮੈਂ ਪਾਰਟੀ ਤੋਂ ਉੱਪਰ ਉੱਠ ਕੇ ਇਹ ਕੰਮ ਕਰਨੇ ਆ। ਇੱਕ ਵਾਰੀ ਜੀਰਾ ਸ਼ਹਿਰ ਨੂੰ ਇੰਨਾ ਸੁੰਦਰ ਬਣਾਉਣਾ। ਪਹਿਲਾਂ ਵੀ ਤੁਹਾਨੂੰ ਪਤਾ ਹੀ ਆ, ਪੰਜਾਬ ਚੋਂ ਪੰਜਾਬ ਚੋਂ ਪਹਿਲੇ ਨੰਬਰ ਤੇ, ਹਿੰਦੁਸਤਾਨ ਚੋਂ ਦੂਜੇ ਨੰਬਰ ਤੇ ਆਇਆ। ਹੁਣ ਵੀ ਇਸੇ ਤਰ੍ਹਾਂ ਹੀ ਮੈਂ ਪੰਜਾਬ ਚੋਂ ਪਹਿਲੇ ਨੰਬਰ ਤੇ ਲੈ ਕੇ ਆਉਣਾ ਵਾ। ਯੋਗ ਨਾਲ, ਸਾਰੀ ਜਨਤਾ ਦੇ ਸਹਿਯੋਗ ਨਾਲ, ਸਾਡੇ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਦੇ ਵੀਰ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰਾ ਕੁਝ ਕਾਰਜ ਜਿਹੜੇ ਨੇਪਰੇ ਚੜਾਉਣੇ ਆ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਸੱਤ ਕਰੋੜ ਦੇ ਕਰੀਬ ਆ।
ਇਹ ਸਿਰਫ ਮਕਾਨਾਂ ਦੀ?
ਦੇ ਤਾਂ ਇਹ ਛੱਤਾਂ ਦੇ ਵੀ, ਛੱਤਾਂ ਤੱਕ ਜਿਵੇਂ ਨੀਆਂ ਭਰ ਲਈਆਂ, ਉਸ ਤੋਂ ਬਾਅਦ ਕੰਧਾਂ ਕਰ ਲਈਆਂ, ਫਿਰ ਉੱਤੇ ਲੈਂਟਰ ਵਾਸਤੇ, ਫਿਰ ਉਹਦੇ ਉਹਨੂੰ ਰੰਗ ਰੋਗਨ ਕਰਾਉਣ ਵਾਸਤੇ, ਇਸ ਤਰ੍ਹਾਂ ਕਰਕੇ ਸਾਰੇ ਪੈਸੇ ਇਹ ਘਰਾਂ ਦੇ ਵੱਖਰੇ ਆਏ ਆ, ਸੱਤ ਕਰੋੜ ਵੱਖਰਾ ਆਇਆ ਵਾ।
ਇਹ ਮਕਾਨਾਂ ਤੋਂ ਬਿਨਾਂ ਡਿਵੈਲਪਮੈਂਟ ਦੇ ਕੰਮ, ਲੈਂਟਰ ਪੈਣਗੇ ਜੀ।
ਉਹ ਨਾਲੀਆਂ ਜਿਹੜੀਆਂ ਗਲੀਆਂ ਕੁਛ ਰਹਿੰਦੀਆਂ ਉਹਨਾਂ ਵਾਸਤੇ।
ਜੀਰਾ ਸ਼ਹਿਰ ਦੇ ਵਿੱਚ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ ਦੀ ਰਹਿਨੁਮਾਈ ਹੇਠ ਅੱਜ ਅਸੀਂ ਜੋ ਐਮਡੀਐਫ ਦੇ ਅਧੀਨ ਮਿਊਨਿਸਪਲ ਡਿਵੈਲਪਮੈਂਟ ਫੰਡ ਜੋ ਸਾਨੂੰ ਤਕਰੀਬਨ ਛੇ ਕਰੋੜ ਸਤਾਹਠ ਲੱਖ ਰੁਪਏ ਮਿਲਿਆ, ਜਿਹਦੇ ਵਿੱਚ ਵੱਖ-ਵੱਖ ਏਰੀਏ ਦੀਆਂ ਸੜਕਾਂ ਔਰ ਜਿੰਨੀ ਪਾਣੀ ਦੀ ਨਿਕਾਸੀ ਤੋਂ ਇੱਕ ਕਰੋੜ ਰੁਪਇਆ ਡਰੇਨ ਦਾ, ਇਸ ਤੋਂ ਇਲਾਵਾ ਡੇਢ ਕਰੋੜ ਰੁਪਈਆ ਜੀਰਾ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਵਿਦ ਪੋਲ ਲਾਈਟਾਂ ਦੇ ਪੈਸੇ, ਔਰ ਇਸ ਤੋਂ ਇਲਾਵਾ ਜੋ ਕਿ ਅੱਜ ਹਾਊਸਿੰਗ ਫਾਰ ਆਲ ਦੇ ਅਧੀਨ ਜੋ ਪ੍ਰਧਾਨ ਮੰਤਰੀ ਆਵਾਸ ਯੋਜਨਾ, ਅਸੀਂ ਡੇਢ ਸੌ ਘਰਾਂ ਨੂੰ ਅੱਜ ਸਰਟੀਫਿਕੇਟ ਵੰਡਤੇ ਆ। ਚਾਰ ਸੌ ਘਰਾਂ ਦੇ ਸਰਟੀਫਿਕੇਟ ਸਾਡੇ ਕੋਲ ਬਣ ਕੇ ਰੈਡੀ ਆ, ਕਰੀਬ ਕਰੀਬ ਦਸ ਕਰੋੜ ਰੁਪਏ ਦੇ, ਔਰ ਸੱਤ ਕਰੋੜ ਰੁਪਈਆ ਜੋ ਆ ਉਹ ਅਸੀਂ ਮਿਊਨਿਸਪਲ ਫੰਡ ਜੋ ਆ ਉਹਦੇ ਅਧੀਨ ਜੋ ਸਾਨੂੰ ਪੰਜਾਬ ਸਰਕਾਰ ਨੇ ਦਿੱਤਾ, ਅੱਜ ਉਹਦੇ ਵਿੱਚ ਟੱਕ ਲਾ ਰਹੇ ਆ ਜੀ।